ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, ਜੋਸ਼ੀ ਚੈਨਲ ਆਉਣ ਤੇ ਅਸੀਂ ਆਨੰਦ ਭਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੇ ਲਈ ਨੁਕਤਾ ਤੰਦਰੁਸਤੀ ਲਈ ਤੇ ਗੀਤ ਵੀ ਤੁਹਾਡੀ ਤੰਦਰੁਸਤੀ ਲਈ ਲੈ ਕੇ ਹਾਜ਼ਰ ਹਾਂ। ਤੇ ਅਸੀਂ ਜਿਹੜਾ ਅੱਜ ਤੁਹਾਨੂੰ ਗੀਤ ਸੁਣਾਉਣ ਲੱਗੇ ਹਾਂ, ਇਹ ਵੀ ਭਾਵੁਕ ਕਰ ਦੇਣ ਵਾਲਾ ਗੀਤ ਹੈ। ਤੇ ਇਹ 'ਚ ਭਰਾ ਅੱਡ ਹੋ ਜਾਂਦੇ ਨੇ ਤੇ ਕੁੜੀਆਂ ਵਿਚਾਰੀਆਂ ਫਿਰ ਤੁਰੀਆਂ ਫਿਰਦੀਆਂ ਨੇ। ਤੇ ਉਹ ਕੁੜੀ ਗਈ ਹੈ, ਫਿਰ ਉਹ ਪੁੱਛਦੀ ਹੈ ਵੀ ਕਿਹਨੂੰ ਆਪਣੇ ਘਰ ਨੂੰ ਨਜ਼ਰ ਲੱਗ ਗਈ, ਅੱਡ ਹੋ ਗਏ ਤੁਸੀਂ, ਤੇ ਵੀ ਮਾਂ ਫਿਰ ਕਿਹਦੇ ਹਿੱਸੇ 'ਚ ਆਈ ਹੈ, ਹੈ ਨਾ? ਤੇ ਉਹ ਫਿਰ ਕੁੜੀ, ਤੁਸੀਂ ਸਾਰੇ ਗੀਤ ਨੂੰ ਅਖੀਰ ਤੱਕ ਸੁਣਿਓ। ਉਹਦੇ ਵਿੱਚ ਕੁੜੀ ਕਹਿੰਦੀ ਹੈ ਵੀ ਭੂਆ ਨੇ ਤਾਂ ਦਾਦੀ ਦਾ ਸੰਦੂਖ ਵੰਡਾ ਲਿਆ, ਤੇ ਤਾਈ ਹੈ ਜਿਹੜੀ ਉਹ ਮੇਰੇ ਘਰ ਵਾਲੇ ਨੂੰ ਵੀ ਉਂਗਲ ਲਾ ਗਈ। ਉਹ ਕਹਿੰਦੀ ਤੇਰਾ ਵੀ ਹਿੱਸਾ ਬਣਦਾ ਹੈ, ਤੇ ਥੋੜ੍ਹਾ ਜਮਾਈ ਕਹਿੰਦਾ ਮੈਨੂੰ ਤੇਰਾ ਵੀ ਹਿੱਸਾ ਬਣਦਾ ਹੈ। ਵੀ ਇਸ ਤਰ੍ਹਾਂ ਆਪਾਂ ਲੋਕ ਲੜਾਈ ਜਾਂਦੇ ਨੇ, ਹੈ ਨਾ? ਤੇ ਮਾਂ ਕਿਹਦੇ ਹਿੱਸੇ 'ਚ ਆਈ, ਇਹ ਧਿਆਨ ਨਾਲ ਇਸ ਗੀਤ ਨੂੰ ਤੁਸੀਂ ਪੂਰਾ ਸੁਣਿਓ ਅਖੀਰ ਤੱਕ, ਤੇ ਫੇਰ ਹੀ ਤੁਹਾਨੂੰ ਸਾਰਾ ਪਤਾ ਲੱਗੂਗਾ। ਆਮ ਆਪਣੇ ਸਮਾਜ ਦੇ ਵਿੱਚ ਇਹ ਗੱਲਾਂ ਵਾਪਰਦੀਆਂ ਨੇ, ਉਹੀ ਇਹ ਗੀਤਾਂ 'ਚ ਪਰੋਈਆਂ ਹੋਈਆਂ ਨੇ। ਤੇ ਆ ਜਾਓ ਫਿਰ ਆਪਾਂ ਉਹ ਗੀਤ ਸੁਣੀਏ। ਤੇ ਉਸ ਤੋਂ ਬਾਅਦ ਵੀ ਜਿਵੇਂ ਜੋੜਾਂ ਦਰਦ, ਗਠੀਆ ਠੀਕ ਹੁੰਦਾ ਨਾ, ਉਹ ਇਹ ਨੁਕਤੇ ਨੂੰ ਤਾਂ ਮੇਰੇ ਕਈ ਪਾਏ ਹੋਏ ਨੇ, ਇਹ ਸੌਖਾ ਜਿਹਾ ਪਾਇਆ। ਤੇ ਇਹ ਤੁਸੀਂ ਉਸ ਤੋਂ ਬਾਅਦ ਲਿਖ ਲਿਓ। ਜਿਹਨੇ ਪਹਿਲਾਂ ਲਿਖਿਆ ਵਰਤਿਆ ਹੋਇਆ ਉਹ ਵੀ ਕਮੈਂਟ ਕਰਕੇ ਦੱਸਿਆ ਕਰੋ। ਕਈ ਭੈਣਾਂ ਨੂੰ ਇਹ ਤੋਂ ਆਰਾਮ ਆਇਆ ਗਾ। ਤੇ ਸ਼ੇਰਪੁਰ ਇੱਕ ਭੈਣ ਨੂੰ ਆਰਾਮ ਆਇਆ, ਉਹਨੇ ਤਾਂ ਪਹਿਲੀ ਵਾਰੀ ਉਦੋਂ ਕਹਿੰਦੀ ਮੈਨੂੰ ਤਾਂ ਉਸੇ ਟਾਈਮ ਹੀ ਠੀਕ ਹੋ ਗਈ ਮੈਂ ਤਾਂ, ਤੇ ਬਹੁਤ ਮੇਰੀਆਂ ਉਂਗਲਾਂ ਉਂਗਲਾਂ ਸੋਜ ਸੀਗੀ। ਤੇ ਤੁਸੀਂ ਹੁਣ ਇਹਨੂੰ ਮਤਲਬ ਸੁਣੋ ਗੀਤ ਨੂੰ, ਫਿਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਆ ਜਾਓ ਫਿਰ ਆਪਾਂ ਗੀਤ ਗਾਈਏ, ਸਾਡੇ ਨਾਲ ਰਲ ਕੇ ਇਸ ਗੀਤ ਨੂੰ ਗਾਓ। ਤੇ ਲੈ ਸੁਣੋ ਫਿਰ ਉਹ ਕੁੜੀ ਦਾ ਦਰਦ, ਉਹ ਫਿਰ ਮਾਵਾਂ ਦਾ ਸਾਰਿਆਂ ਨੂੰ ਹੁੰਦਾ ਨਾ, ਫਿਰ ਕੁੜੀ ਪੁੱਛਦੀ ਆ ਭਰਾਵਾਂ ਨੂੰ, ਹੈਂ। ਹੋਈਆਂ ਵੰਡ ਵੰਡਾਈਆਂ ਵੇ ਕੀਹਨੇ ਨਜ਼ਰਾਂ ਲਾਈਆਂ, ਵੇ ਕੀਹਨੇ ਨਜ਼ਰਾਂ ਲਾਈਆਂ। ਹੁਣ ਬੋਲ ਚਾਲ ਵੀ ਬੰਦ, ਨਾ ਰਹੀਆਂ ਸੁਲ੍ਹਾ ਸਫਾਈਆਂ। ਹੁਣ ਬੋਲ ਚਾਲ ਵੀ ਬੰਦ, ਨਾ ਸੁਲ੍ਹਾ ਸਫਾਈ ਵੇ ਵੀਰ। ਮੇਰੀ ਮਾਂ ਕਿਹਦੇ ਹਿੱਸੇ 'ਚ ਦੱਸਦੇ ਆਈ ਵੇ ਵੀਰ।
ਕੀਹਦੀ ਨਜ਼ਰ ਕੁਲੈਣੀ ਸਾਡੇ ਘਰ ਨੂੰ ਲੈ ਬਹਿ ਗਈ। ਹੱਸਦੇ ਵਸਦੇ ਭਾਈਆਂ ਦੇ ਵਿੱਚ ਕਿਵੇਂ ਦੁਸ਼ਮਣੀ ਪੈ ਗਈ। ਜੈਲੇ ਨੇ ਕਿਉਂ ਉੱਚੀ ਕੰਧ ਕਰਵਾਈ ਵੇ ਵੀਰ? ਮੇਰੀ ਮਾਂ ਕਿਹਦੇ ਹਿੱਸੇ ਚ ਦੱਸਦੇ ਆਈ ਵੇ ਵੀਰਾ? ਹੋਈਆਂ ਵੰਡ ਵੰਡਾਈਆਂ ਵੇ ਕੀਹਨੇ ਨਜ਼ਰਾਂ ਲਾਈਆਂ, ਵੇ ਕੀਹਨੇ ਨਜ਼ਰਾਂ ਲਾਈਆਂ। ਹੁਣ ਬੋਲ ਚਾਲ ਵੀ ਬੰਦ, ਨਾ ਸੁਲ੍ਹਾ ਸਫਾਈ ਵੇ ਵੀਰਾ। ਮੇਰੀ ਮਾਂ ਕਿਹਦੇ ਹਿੱਸੇ ਚ ਦੱਸਦੇ ਆਈ ਵੇ ਵੀਰਾ? ਸੁਣਿਆ ਬਾਪੂ ਗੁੱਸੇ ਦੇ ਵਿੱਚ ਜਾ ਬੈਠਾ ਹੈ ਡੇਰੇ। ਸੁਣਿਆ ਬਾਪੂ ਗੁੱਸੇ ਦੇ ਵਿੱਚ ਜਾ ਬੈਠਾ ਹੈ ਡੇਰੇ। ਹੁਣ ਨੀ ਕਹਿੰਦਾ ਆਖੇ ਲੱਗਦੇ ਪੁੱਤ ਪੋਤਰੇ ਮੇਰੇ। ਸਾਡਾ ਬਾਲ ਬਾਲ ਹੈ ਕੈਲੇ ਦਾ ਕਰਜ਼ਾਈ ਵੇ ਵੀਰਾ। ਵੇ ਮੇਰੀ ਮਾਂ ਕਿਹਦੇ, ਮੇਰੀ ਮਾਂ ਕਿਹਦੇ ਹਿੱਸੇ ਚ ਦੱਸਦੇ ਆਈ ਵੇ ਵੀਰਾ?
ਦਾਦੀ ਵਾਲੇ ਸੰਦੂਖ ਦੇ ਵਿੱਚੋਂ ਭੂਆ ਅੱਧ ਵੰਡਾ ਗਈ। ਘਰ ਵਾਲੇ ਨੂੰ ਫੋਨ ਦੇ ਉੱਤੇ ਤਾਈ ਉਂਗਲ ਲਾ ਗਈ। ਮੇਰਾ ਵੀ ਹੱਕ ਬਣਦਾ ਕਹੇ ਜਮਾਈ ਵੇ ਵੀਰਾ। ਮੇਰੀ ਮਾਂ, ਮੇਰੀ ਮਾਂ ਕਿਹਦੇ ਹਿੱਸੇ ਚ ਦੱਸਦੇ ਆਈ ਵੇ ਵੀਰਾ। ਲਓ ਜੀ, ਸੁਣਿਆ, ਬਹੁਤ ਹੀ ਭਾਵੁਕ ਕਰ ਦੇਣ ਵਾਲਾ ਇਹ ਗੀਤ ਹੈ। ਤੇ ਕੁੜੀਆਂ ਦਾ ਤਾਂ ਵਿਚਾਰੀਆਂ ਦਾ ਕੋਈ ਕਸੂਰ ਨਹੀਂ ਹੁੰਦਾ। ਉਹ ਤਾਂ ਕਹਿੰਦੀ ਤਾਈ ਨੇ ਵੀ, ਸ਼ਰੀਕਿਆਂ ਨੇ ਵੀ ਉਂਗਲ ਲਾਤੀ ਮੇਰੇ ਘਰ ਵਾਲੇ ਨੂੰ। ਉਹ ਤੁਹਾਡਾ ਜਮਾਈ ਵੀ ਕਹਿੰਦਾ, ਕਹਿੰਦਾ ਤੇਰਾ ਵੀ ਹੱਕ ਬਣਦਾ, ਤੂੰ ਵੀ ਵੰਡਾ ਲੈ। ਤੇ ਤੁਸੀਂ ਆਪਣਾ ਤਾਂ ਆਪਣੇ ਘਰ ਨੂੰ ਕਿਹਨੇ ਨਜ਼ਰ ਲਾਤੀ? ਸਮਝਣਾ ਇਸ ਤਰ੍ਹਾਂ ਹੁੰਦਾ ਵੀ ਹੈ ਨਾ, ਪਰ ਭੈਣਾਂ ਹੀ ਖਬਰ ਲੈਂਦੀਆਂ ਨੇ ਤੇ ਸ਼ਰੀਕ ਤਾਂ ਲੜਾ ਕੇ ਰਾਜੀ ਹੁੰਦੇ ਨੇ, ਹੈ ਨਾ। ਤੇ ਲਓ ਹੁਣ ਤੁਸੀਂ ਇਹ ਸਾਰਾ ਗੀਤ ਸੁਣ ਹੀ ਲਿਆ ਤੇ ਹੁਣ ਤੁਸੀਂ ਆ ਜਾਓ ਨੁਕਤੇ ਵੱਲ। ਉਹ ਮੈਂ ਤੁਹਾਨੂੰ ਦੱਸਿਆ ਵੀ ਕੀ ਸੀਗਾ, ਆਪਣਾ ਜੋੜਾਂ ਦਾ ਦਰਦ, ਹੈ ਨਾ, ਵੀ ਜੋੜਾਂ ਦਾ ਦਰਦ ਦੂਰ ਕਰੋ। ਤੇ ਕਮਰ ਦਰਦ ਹੈ, ਜੋੜਾਂ 'ਚ ਦਰਦ ਹੈ, ਹੈ ਨਾ, ਇਹ ਗਠੀਆ ਵਾ, ਗਠੀਆ ਹੁੰਦੀ ਹੈ, ਹੈ ਨਾ। ਇਹ ਪਤਾ ਤੁਸੀਂ ਕੀ ਕਰਨਾ? 100 ਗ੍ਰਾਮ ਖੈਰਾ ਗੂੰਦ ਲਿਆਓ। ਖੈਰਾ ਗੂੰਦ ਨੂੰ ਸੇਵੀਆਂ ਗੂੰਦ ਵੀ ਕਹਿੰਦੇ ਨੇ ਕਈ, ਕਹਿੰਦੇ ਖੈਰਾ ਗੂੰਦ ਬਰਨਾਲੇ ਤਾਂ ਆਮ ਮਿਲਦੀ ਹੈ। ਹੁਣ ਇੱਥੇ ਵੀ ਮੈਂ ਨਿਸ਼ਾਨੀ ਵੀ ਪਹਿਲਾਂ ਦਿਖਾਈ ਸੀ ਤੁਹਾਨੂੰ, ਹੁਣ ਮੇਰੇ ਦੂਰ ਪਈ ਹੈ ਥੋੜ੍ਹੀ ਜਿਹੀ। ਉਹ ਜਿਵੇਂ ਨਾ ਮਤਲਬ ਸੇਵੀਆਂ, ਪਕੌੜੀਆਂ ਹੁੰਦੀਆਂ ਨੇ ਮੋਟੀਆਂ ਮੋਟੀਆਂ, ਪਹਿਲਾਂ ਵਿਆਹ ਨੂੰ ਬਣਾਉਂਦੇ, ਤੇ ਉਹ ਉਸ ਤਰ੍ਹਾਂ ਦੀ ਆ ਉਹ ਗੂੰਦ, ਹੈ ਨਾ। ਤੇ ਉਹਨੂੰ ਸੇਵੀਆਂ ਗੂੰਦ ਵੀ ਕਹਿੰਦੇ ਨੇ, ਖੈਰਾ ਗੂੰਦ ਵੀ ਕਹਿੰਦੇ ਨੇ। ਦੋਵੇਂ ਦੱਸ ਕੇ ਲਓ ਜੇ ਪੰਸਾਰੀ ਨੂੰ ਨਾਮ ਵੀ ਕਈ ਵਾਰੀ ਪਤਾ ਲੱਗਦਾ, ਪੰਸਾਰੀ ਵੀ ਜਵਾਕ ਹੀ ਰੱਖੇ ਹੋਏ ਨੇ ਉਹਨਾਂ ਦੇ, ਉਹ ਕਹਿੰਦੇ ਪਤਾ ਨਹੀਂ ਲੱਗਦਾ ਜੀ। ਤੇ ਫਿਰ ਮੈਂ ਆਖਿਆ ਭਾਈ ਖੈਰ ਰੁੱਖ ਨੂੰ ਲੱਗਦੀ ਆ ਉਹ, ਸ਼ਾਇਦ ਉਹੀ ਨਾ ਹੋਵੇ। ਕਹਿੰਦੇ ਉਹ ਤਾਂ ਹੈਗੀ। ਫਿਰ ਦਿੱਤੀ ਉਹਨਾਂ ਨੇ 100 ਗ੍ਰਾਮ ਖੈਰਾ ਗੂੰਦ, 100 ਗ੍ਰਾਮ ਦੇਸੀ ਗਊ ਦਾ ਘਿਓ, ਗਊ ਦੇਸੀ ਹੋਵੇ, ਹੈ ਨਾ, ਤੇ ਦੂਜੀ ਗਊ ਦਾ ਹਾਈਬ੍ਰਿਡ ਦਾ ਫਿਰ ਉਹਨੇ ਨਹੀਂ ਕੰਮ ਕਰਨਾ। 100 ਗ੍ਰਾਮ ਗਊ ਦਾ ਘੀ, ਦੇਸੀ ਗਊ ਦਾ, ਤੇ 100 ਗ੍ਰਾਮ ਹੀ ਦੇਸੀ ਖੰਡ। ਦੇਸੀ ਖੰਡ ਲੈਣੀ ਆ, ਇਹ ਨਹੀਂ ਵੀ ਚੀਨੀ ਪੀਹ ਕੇ ਤੁਸੀਂ ਉਹਦੀ ਖੰਡ ਬਣਾ ਲਓ, ਨਾ, ਦੇਸੀ ਖੰਡ।
50 ਗ੍ਰਾਮ ਭੂਰੀਆਂ ਮਿਰਚਾਂ। ਲਿਖ ਲਿਆ? ਲੈ ਦੁਬਾਰਾ ਫੇਰ ਲਿਖੋ। 100 ਗ੍ਰਾਮ ਖੈਰਾ ਗੂੰਦ, 100 ਗ੍ਰਾਮ ਦੇਸੀ ਘੀ ਗਊ ਦਾ ਤੇ 100 ਗ੍ਰਾਮ ਦੇਸੀ ਖੰਡ, 50 ਗ੍ਰਾਮ ਭੂਰੀਆਂ ਮਿਰਚਾਂ, ਹੈ ਨਾ। ਹੁਣ ਗੂੰਦ ਨੂੰ ਘਿਓ ਵਿੱਚ ਤਲ ਕੇ ਪੀਸ ਲਓ, ਘਿਓ ਵਿੱਚ ਹੀ ਉਹਨੂੰ ਪਾ ਦਿਓ ਫਿਰ, ਹੈ ਨਾ। ਦੇਸੀ ਖੰਡ, ਘੀ ਤੇ ਇਹ ਭੂਰੀਆਂ ਮਿਰਚਾਂ, ਇਹਦਾ ਪਾਊਡਰ ਬਣਾ ਕੇ ਤੁਸੀਂ ਇਹ ਬਣਾ ਕੇ ਰੱਖ ਪਾ ਦਿਓ ਇਹਦੇ 'ਚ ਹੀ। ਚਾਰਾਂ ਦਾ ਮਿਸ਼ਰਣ ਬਣਾ ਲਓ। ਬਣਾ ਲੈਣਾ। ਕੀ ਕੀ ਹੈ ਚੀਜ਼ਾਂ ਇਹ? ਦੇਸੀ ਖੰਡ, ਦੇਸੀ ਗਊ ਦਾ ਘਿਓ, ਦੇਸੀ ਖੰਡ ਤੇ 50 ਗ੍ਰਾਮ ਭੂਰੀਆਂ ਮਿਰਚਾਂ, ਚਾਰੇ ਚੀਜ਼ਾਂ ਇਹਨਾਂ ਦਾ ਮਤਲਬ ਤੁਸੀਂ ਮਿਸ਼ਰਣ ਬਣਾ ਲਿਆ। ਤਾਂ ਹੁਣ ਤੁਸੀਂ ਕੀ ਕਰਨਾ ਹੈ? 50 ਗ੍ਰਾਮ ਲੌਂਗ ਤੇ 50 ਗ੍ਰਾਮ ਹੀ ਵੱਡੀ ਇਲਾਇਚੀ, ਇਹਨਾਂ ਦਾ ਵੀ ਚੂਰਨ ਬਣਾ ਕੇ ਇਹਨੂੰ ਇੱਕ ਉਸ 'ਚ ਡੱਬੀ 'ਚ ਪਾ ਕੇ ਰੱਖ ਲਓ। ਸਵੇਰੇ ਤੁਸੀਂ ਨਿਰਾਹਾਰ ਇਹਨੂੰ ਲਓ, ਤੁਸੀਂ ਇੱਕ ਚਮਚਾ ਇਹ ਲੈ ਕੇ ਮਿਸ਼ਰਣ ਦਾ ਤੇ ਚਾਹ ਦੇ ਨਾਲ ਲੈਣਾ। ਚਾਹ 'ਚ ਉਹ ਜਿਹੜਾ ਆਪਾਂ ਲਈਆਂ ਨੇ ਲੌਂਗ ਤੇ ਵੱਡੀ ਇਲਾਇਚੀਆਂ ਦਾ ਚੂਰਨ, ਉਹ ਚਾਹ 'ਚ ਇੱਕ ਚੁੰਡੀ ਪਾ ਦਿਓ। ਉਹ ਹਾਂ, ਉਹ ਚਾਹ ਨਾਲ ਫਿਰ ਤੁਸੀਂ ਇਹ ਲੈਣੇ ਆ, ਆਹ ਉੱਪਰਲਾ ਮਿਸ਼ਰਣ, ਤੇ ਇਹ ਖਾਂਦੇ ਖਾਂਦੇ ਹੀ ਤੁਹਾਡੇ ਦਰਦ ਠੀਕ ਹੋਣ ਲੱਗ ਜੂ ਤੇ ਸੋਜ ਵੀ ਉਤਰ ਜੂ। ਜਦੋਂ ਤੁਸੀਂ, ਜੇ ਤੁਹਾਨੂੰ ਮਾੜਾ ਮੋਟਾ ਹੋਰ ਲੋੜ ਪੈਂਦੀ ਹੈ ਤਾਂ ਦੁਬਾਰਾ ਫਿਰ ਵੀ ਬਣਾ ਸਕਦੇ ਹੋ, ਹੈ ਨਾ। ਤੇ ਕਈਆਂ ਦਾ ਤਾਂ ਬਸ ਇੰਨੀ ਖੁਰਾਕ ਨਾਲ ਹੀ ਠੀਕ ਹੋ ਗਿਆ, ਲੋੜ ਪਵੇ ਤਾਂ ਫੇਰ ਬਣਾ ਲਓ। ਚਲੋ ਹੁਣ ਦਿਓ ਮੈਨੂੰ ਛੁੱਟੀਆਂ, ਸਮਝ ਆ ਗਈ ਨਾ ਸਾਰਿਆਂ ਨੂੰ? ਤੇ ਕੱਲ੍ਹ ਨੂੰ ਆਪਾਂ ਫਿਰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਤੇ ਧੰਨਵਾਦ ਸਾਡੀ ਵੀਡੀਓ ਦੇਖਣ ਲਈ, ਤੇ ਕਮੈਂਟ ਕਰਨਾ ਨਾ ਭੁੱਲਿਓ।